ਆ ਪੂਰਾ।
ਤੇ ਹੋਰ ਕੀ ਕਰਦੇ ਤੁਸੀਂ? ਕੀ ਕਰਦੇ ਆ?
ਹੋਰ ਸਹੀ ਕੋਈ ਨਹੀਂ ਹੁੰਦਾ, ਆਪੇ ਨੇ ਥਾਂ ਜਿਹਾ ਬਣਾ ਲੈਣਾ ਉਹਦਾ।
ਉਹ ਪੁੱਛ ਕਿੰਨੇ ਦਿਨ ਹੋ ਗਏ, ਆਇਆ ਮਿਸਤਰੀ ਬਣਾ।
ਇਹ ਕਿਹੜੀ ਮੱਛੀ ਆ?
ये दूसरा जंगली मछली है।
ਜੰਗਲੀ?
इसको बोलता है खुरसा।
ਖੁਰਸਾ।
खुरसा।
ये अपना दरिया वहाँ पर बहुत है।
नली में?
जो नली में जो पानी चलता है, फिर आता है।
ਇਹ ਕਿੰਨੇ ਨੂੰ ਮਿਲੀ ਏ?
ये तो 100 रुपये दिया है।
ਅੱਛਾ। ਅੱਜ ਮਾਰਿਆ ਕੱਦ ਦੇ ਵਿੱਚ ਕੰਪਿਊਟਰ ਕਰਾਇਆ। ਦੋ ਪਲਾਟ ਬਣਾ ਤੇ ਆ। ਆਹ ਤੀਸਰੇ ਦੀ ਵਾਰੀ ਆ, ਵੇਖੋ ਐ ਵਧੀਆ ਵੱਜ ਗਿਆ ਨੀ। ਕਿਤੇ ਮਾਸਾ ਨੀ ਧੂੜੀ ਹੈਗੀ। ਹੁਣ ਆਹ ਪੱਧਰ ਕਰਨ ਡਏ ਆ। ਪਹਿਲੇ ਜ਼ਮਾਨੇ 'ਚ ਤਾਂ ਲੋਕ ਕੰਪਿਊਟਰ ਮਾਰ ਦਿੰਦੇ। ਅੱਜ ਡਿਊਟੀ ਆਪਣੀ ਲੱਗ ਗਈ ਸੀ ਤੇ ਆਪਣੇ ਨਾਲ ਮੁੰਡਾ ਸੀ ਤੇ ਉਹ ਆਂਹਦਾ ਮੇਰੀ ਪੈਲੀ ਪੱਧਰ ਕਰ ਦਿਓ। ਮੈਂ ਕਿਹਾ ਚੱਲ ਕੋਈ ਨਹੀਂ, ਕਰ ਦਿੰਨੇ, ਕਿਤੇ ਕੰਮ ਹੀ ਆ ਜਾਂਦਾ ਬੰਦਾ। ਬੰਦਾ ਬੰਦੇ ਦਾ ਦਾਰੂ ਹੁੰਦਾ ਵਾ। ਤਾਂ ਕਰਕੇ ਅੱਜ ਇਹਦੇ ਆਪਾਂ ਮਾਰਤਾ ਕੰਪਿਊਟਰ ਕਰਾਇਆ, ਕੱਦ ਦੇ ਵਿੱਚ ਕੰਪਿਊਟਰ ਕਰਾਇਆ। ਰੋਟੀ ਖਾ ਲੈ ਰੋਟੀ ਓਏ।
ਓ ਲੱਸੀ ਨਾਲ।
ਅੱਜ ਥੋੜੇ ਲੇਟ ਹੋ ਗਏ ਅਸੀਂ, ਉੱਥੇ ਥੋੜਾ ਕੰਮ ਧੰਦਾ ਕਰਦੇ ਸੀ। ਬੰਦੇ ਰੋਟੀ ਦਾ ਕੰਮ ਕਰਦੇ ਰਹਿਣ ਸਾਰੀ ਦਿਹਾੜੀ, ਭੁੱਖ ਲੱਗ ਜਾਂਦੀ ਆ। ਹੁਣ ਕੰਮ ਕਰਕੇ ਰੋਟੀ ਖਾ ਖਵਾਉਣੇ ਬੰਦਿਆਂ ਨੂੰ। ਤੇ ਸਾਨੂੰ ਵੀ ਭੁੱਖ ਲੱਗੀ ਵਿਚਾਰਿਆਂ ਨੂੰ।
ਗੇੜਾ ਮਾਰੀ ਆਪੇ ਬੰਦਾ ਗੇੜਾ।
ਲੋਕ ਕੱਢਦੇ ਪਾਣੀ ਯਾਰ ਸੁਨੀਲ। ਕਰਨੇ ਕਿਹੜਾ ਸੌਖੇ ਆ ਯਾਰ, ਏਦਾਂ ਇਹਨਾਂ ਨੂੰ ਖੋਲ੍ਹਣ ਦੇ ਮਾਰੇ ਬੰਦੇ ਵੇਖ ਲਾ ਏਦਾਂ ਧੱਕਾ ਕਰਦੇ ਆ। ਹੁਣ ਇਹਨੂੰ ਖੋਲ੍ਹ ਕੇ ਤਿੰਨਾਂ ਜਣਿਆਂ ਨੇ ਚੁੱਕ ਕੇ ਨਾਲ ਮਗਰ ਪਾਇਆ ਟਰੈਕਟਰ ਦੇ। ਪਾ ਕੇ ਹੁਣ ਉਹ ਥੋੜਾ ਜਿਹਾ ਥਾਂ ਸਾਡਾ ਵੇਰ ਗਿਆ, ਤੇ ਉੱਥੇ ਲਾ ਕੇ ਫਿੱਟ ਕਰਕੇ ਤੇ ਫਿਰ ਉੱਥੇ ਝੋਨਾ ਲਾਉਣੇ ਆ।
ਅੱਜ ਲਾਤਾ ਦੂਜੇ ਥਾਂ ਫੇਰ ਜੁਗਾੜ, ਇਹ ਵੀ ਖੱਤਾ ਵੇਰਦਾ ਸੀ। ਚਲੋ ਟਾਈਮ ਤੇ ਲੱਗਦਾ ਥੋੜਾ ਜਿਹਾ ਫਿੱਟ ਕਰਨ ਨੂੰ, ਪਰ ਇੰਨਾ ਵੀ ਮਿੰਟੋ ਮਿੰਟੀ ਕੱਦ ਭਰ ਦਿੰਦਾ। ਅੱਜ ਫੁੱਲ ਰੇਤਲਾ ਖੱਤਾ ਲਾਉਂਦੇ ਆ, ਪੂਰੀ ਪੂਰੀ ਰੇਤ। ਇਹਦੇ ਵਿੱਚ ਕੀ ਅਸੀਂ ਕਰਦੇ ਆ ਵੀ ਪਹਿਲਾਂ ਦੂਜਾ ਮਰਾ ਪੈਲੀ ਨੂੰ ਵਾਹ ਕੇ ਤੇ ਬਾਅਦ ਦੇ ਵਿੱਚ ਉਹਦੇ ਵਿੱਚ ਪਾਣੀ ਛੱਡ ਕੇ ਸਿੱਧਾ ਕੱਦ ਲਾਉਣ ਲੱਗ ਪਈਦਾ। ਇਹਦੇ ਨਾਲ ਕੀ ਹੁੰਦਾ ਵਾ ਵੀ ਆਪਣਾ ਕੱਦ ਜੰਮਦਾ ਨਹੀਂ ਆ ਤੇ ਬਈਆਂ ਨੂੰ ਲਾਉਣ 'ਚ ਜਿਹੜੀ ਆ ਤੰਗੀ ਨਹੀਂ ਆਉਂਦੀ। ਜੇ ਕਿਤੇ ਜੰਮ ਵੀ ਜਾਵੇ ਤੇ ਹੌਲੀ ਹੌਲੀ ਹਲਾਂ ਦਾ ਗੇੜਾ ਲਾ ਦਿਓ, ਤਾਂ ਜੋ ਦੂਜਾ ਮਰਾ ਜਿਹੜਾ ਕੱਦ ਆ ਮੁੜ ਕੇ ਜੰਮੇ ਨਾ ਤੇ ਜਿਹੜਾ ਆਪਣਾ ਬੂਟਾ ਲਾਇਆ ਪਨੀਰੀ ਵਾਲਾ ਉਹ ਪੁੱਟਿਆ ਨਾ ਜਾਵੇ। ਰੇਤਾ ਦੇ ਵਿੱਚ ਲਾਉਣ ਦਾ ਸਭ ਤੋਂ ਵਧੀਆ ਤਰੀਕਾ, ਹਲ ਮਾਰ ਕੇ ਉੱਤੋਂ ਪਾਣੀ ਲਾ ਦਿਓ, ਮੁੜ ਕੇ ਸਿੱਧਾ ਉਹਨੂੰ ਲਾਉਣ ਲੱਗ ਪਓ।
ਬਈ ਇਹ ਕਹਿੰਦੇ ਮੱਛੀ ਫੜਨੀ ਆ।
ਕੋਈ ਨਹੀਂ, ਨਾਲੇ ਪਾਣੀ ਨਿਕਲ ਜੂ, ਨਾਲੇ ਮੱਛੀ ਫੜ ਲਿਓ, ਹੋਰ ਕੀ ਆ। ਉਹਦੇ ਲਾਗੇ ਨਾ ਮਾਰੀ ਜਾ ਟੋਆ ਓਏ, ਉਹ ਮਿੱਟੀ ਜੇ ਖਿੱਚ ਲਈ ਨਾ ਉਹਨੇ ਤੇ ਮੁੜ ਕੇ ਨਿਕਲਣਾ ਨਹੀਂ ਆਪਣੇ ਕੋਈ।
ਮੂੰਹ ਖੋਲ ਲਾ।
ਧੰਨ 'ਚ ਪਾਣੀ ਰਹਿ ਗਿਆ ਥੋੜਾ, ਵੇਖੋ ਸੂਟੇ ਮਾਰਦਾ। ਸਾਰੀ ਨਿਚੋੜ ਲਈ ਇਹਨੇ 25 ਮਿੰਟਾਂ ਦੇ ਵਿੱਚ। ਫੜੀ ਲੈ। ਨਹੀਂ ਯਾਰ, ਵਾਹਵਾ ਆਈ।
ਡਰਾਮ ਲੈ ਆ ਚਾਚਾ।
ਕਿਹੜਾ ਡਰਮ?
ਆਹ ਟੋਏ ਵਿੱਚ ਵੜਿਆ ਫਿਰ।
ਆਹੋ, ਇੱਥੇ ਵਾਹਵਾ ਤਗੜੀ ਯਾਰ, ਉਹਦਾ ਸਿਰ ਦਿਖਦਾ, ਉਹਦਾ ਸਿਰ ਦੀਂਹਦਾ ਉੱਤੋਂ ਦੇ।
ਇਹਦੇ ਚ ਪੱਕਾ ਹੋਣਾ।
ਹੁਣ ਇੱਕ ਬੰਨੇ ਭਈਏ ਫੋਨ ਲਾਉਣ ਡਿਆ ਵੀ ਰੇਤਲਾ ਕੱਦ ਜੰਮ ਗਿਆ ਵਾ। ਕੱਲ ਕੱਦ ਮਾਰਿਆ, ਅੱਜ ਹੁਣ ਫੇਰ ਉਹਦੇ 'ਚ ਹਲ ਮਾਰ ਕੇ ਤੇ ਜਿੱਦਾਂ ਤੁਹਾਨੂੰ ਦੱਸਿਆ ਸੀ, ਫਿਰ ਮਗਰ ਮਗਰ ਭਈਏ ਲਾਈ ਜਾਣਗੇ ਤੇ ਕੱਦ ਜਿਹੜਾ ਵਾ ਉਹ ਗਾੜੀ ਗਾੜੀ ਬਣਾ ਦਾਂਗੇ। 1.5 ਕੁ ਕਿੱਲਾ ਥਾਂ ਦਾ ਬਾਕੀ ਬਣ ਗਿਆ। ਅੱਜ ਮੌਸਮ ਬਹੁਤ ਵਧੀਆ ਵਾ, ਮੀਂਹ ਨਹੀਂ ਪਿਆ, ਬਾਕੀ ਮੌਸਮ ਬਹੁਤ ਵਧੀਆ। ਗਾੜੀ ਤੁਹਾਨੂੰ ਡੇਲੀ ਰੂਟੀਨ ਦੱਸੀ ਜਾਂਦੇ ਰੋਜ਼ ਦੀ ਰੋਜ਼। ਇਹ ਤੇ ਜ਼ਿਮੀਂਦਾਰਾਂ ਵਾਲੇ ਬਲੌਗ ਆ। ਆਪਾਂ ਕਿਹੜਾ ਪਹਾੜਾਂ 'ਚ ਅਜੇ ਘੁੰਮਣ ਜਾਣਾ, ਜਦੋਂ ਪਹਾੜਾਂ 'ਚ ਜਾਵਾਂਗੇ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਤੇ ਜੋ ਰੋਜ਼ ਦੀ ਦਿਹਾੜੀ ਆਪਾਂ ਕੰਮ ਕਰਦੇ ਜ਼ਿਮੀਂਦਾਰ ਬੰਦੇ, ਉਹੋ ਹੀ ਤੁਹਾਨੂੰ ਰੋਜ਼ ਦਿਖਾ ਸਕਦੇ ਆ। ਮੇਰੇ ਵੀਰ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਕੰਮ ਦੇ ਨਾਲ ਨਾਲ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਣੀਆਂ ਵੀ ਬੜਾ ਤਕੜਾ ਕੰਮ ਹੁੰਦਾ। ਜੇ ਫਿਰ ਲਾਈਕ ਤੇ ਸ਼ੇਅਰ ਹੋਇਆ ਹੋਵੇ, ਫਿਰ ਹੌਸਲਾ ਜਿਹਾ ਮਿਲ ਜਾਂਦਾ, ਫਿਰ ਹੋਰ ਬਣਾਉਣ ਨੂੰ ਜੀ ਕਰਦਾ। ਇੱਕ ਅੱਜ ਹਨੇਰੀ ਬਹੁਤ ਵਗਦੀ ਆ, ਆਪਣਾ ਪਲਾਟ ਹੁਣ ਲੱਗ ਚੁੱਕਾ ਵਾ, ਮਹਾਰਾਜ ਦੀ ਕਿਰਪਾ ਵਾ। ਆ ਭਾਜੀ ਰਣਜੋਤ ਸਿੰਘ। ਬਸ ਅੱਜ ਆਖਰੀ ਪੜਾਅ ਦੇ ਇੱਕ ਖੱਤਾ ਰਹਿ ਗਿਆ, ਉਹਦਾ ਹੁਣ ਥੋੜ੍ਹਾ ਕਿਰਾਇਆ ਮਾਰਨਾ ਪੈਣਾ ਏ। ਮੋਹਨ ਭਈਆ ਵੀ ਨਾ ਸਿਰੇ ਦਾ ਖਿਡਾਰੀ ਆ। ਆਹ ਖੱਤਾ ਉਹਨੇ ਮਾਰਿਆ, ਵੇਖ ਲਾ ਲੈਵਲ ਕੀਤਾ ਪਿਆ ਖੱਤਾ ਮੈਂ। ਹੁਣ ਹੋ ਗਿਆ ਹਨੇਰਾ। ਅੱਜ ਦੇ ਦਿਨ ਦੀ ਜਿਹੜੀ ਆਪਣੀ ਸਾਰੀ ਦਿਹਾੜੀ ਦਾ ਜੋ ਜੋ ਕੀਤਾ ਤੁਹਾਨੂੰ ਬਲੌਗ ਦੇ ਵਿੱਚ ਦਿਖਾਇਆ। ਹੁਣ ਹਨੇਰਾ ਆ ਗਿਆ, ਹੁਣ ਫਾਰਮ ਦੇ ਉੱਤੇ ਆ ਗਏ ਆ। ਦੂਜਾ ਹੁਣ ਨਹਾ ਧੋ ਕੇ ਏਸੀ ਊਸੀ ਚਲਾ ਤਾ ਆਪਾਂ। ਓਨੇ ਚਿਰ ਤੱਕ ਆਪਣਾ ਕਮਰਾ ਠੰਡਾ ਹੋ ਜਾਊਗਾ ਤੇ ਕੱਫਾ ਪਾਣੀ ਛਕ ਕੇ, ਨਹਾ ਕੇ, ਅੱਜ ਮੌਸਮ ਬਹੁਤ ਵਧੀਆ। ਲਾਂਗੜੀ ਰੋਟੀਆਂ ਲਾਹੁਣ ਡਿਆ। ਹੁਣ ਭਲਕੇ ਫੇਰ ਸਵੇਰੇ ਮਿਲਦੇ ਆ। ਕਿਹੜੀ ਸਬਜ਼ੀ ਬਣਾਈ?
बेसन के पुआ।
ਵੇਸਣ ਕਾ?
हाँ, वो होते हैं।
ਇਹ ਉਹ ਬਹੁਤ ਵਧੀਆ ਚੀਜ਼ ਬਣਾਉਂਦਾ, ਵੇਸਣ ਦੇ ਨਾ ਪਕੌੜੇ ਜਿਹੇ ਕੱਢ ਕੇ ਤੇ ਉਹਦੀ ਬਣਾਉਂਦਾ। ਹੁਣ ਤੁਹਾਨੂੰ ਸਵੇਰੇ ਖਵਾ, ਹੁਣ ਤੇ ਅਸੀਂ ਖਾਂਦੇ ਆ ਤੇ ਹੁਣ ਤੇ ਕਿਸੇ ਨੇ ਆਉਣਾ ਨਹੀਂ। ਤੇ ਮਿਲਦੇ ਆ ਸਵੇਰੇ। ਧੰਨਵਾਦ।